ਉਦਿਆਂ ਮੈਂ ਪੁੱਛਾਂ ਛੱਲੀਆਂ ਦਾਣੇ ਗੁੱਡੀਆਂ ਕੀ ਕੁਛ ਮੈਂ ਕਰਦਾ ਵਾਂ ਇਹ ਹੁਣ ਤੁਹਾਨੂੰ ਅੰਮ੍ਰਿਤਸਰ ਚ ਪਤਾ ਲੱਗੇਗਾ ਕਿਹੋ ਇਲੈਕਸ਼ਨ ਖੜੇ ਹੋ ਰਹੇ ਹੋ ਮੈਂ 12 ਨਸੀ ਮੋਦੀ ਦੇ ਸਾਹਮਣੇ ਜੀ ਅੱਛਾ ਮੋਦੀ ਸਾਹਿਬ ਦੇ ਸਾਹਮਣੇ ਹੋ ਅੰਮ੍ਰਿਤਸਰ ਤੋਂ ਮੇਰੀ ਵਾਈ ਖੜੀ ਹੋਗੀ ਅੱਛਾ 12 ਨਸੀ ਤੋਂ ਮੈਂ ਖੜਾ ਹੋ ਰਿਹਾ ਜਲੰਧਰ ਤੋਂ ਮੈਂ ਖੜਾ ਹੋ ਰਿਹਾ ਤੇ ਲੁਧਿਆਣਾ ਤੋਂ ਭਾਬੀ ਚੁੰਮਿਆ ਵਾਲੀ ਹਸਰਾ ਝਾਂਸੀ ਖੜੇ ਹੋ ਰਿਹਾ ਭਾਜੀ ਤੇ ਅਨਮੋਲ ਭਾਜੀ ਖੜੇ ਹੋ ਰਿਹਾ ਉੱਥੇ ਮੇਰਾ ਪੱਪੂ ਚਾਹ ਵਾਲਾ ਖੜਾ ਹੋ ਰਿਹਾ ਵੀਰ ਆਪਣੀ ਰੈਣਾ ਵੀ ਖੜ ਗਿਆ ਤੁਹਾਡੇ ਸਾਹਮਣੇ ਜੀ ਉਹ ਵੀ ਹਾਰ ਜਾਏਗਾ ਸਾਡੇ ਸਾਹਮਣੇ ਕੋਈ ਨਹੀਂ ਟਿਕ ਸਕਦਾ ਕਿਹ ਲੈ ਦੇਣਾ ਵੀ ਜਿੱਧਰੋਂ ਮਿਲਦੇ ਆ ਮਾਲ ਮੱਤਾ ਲੈ ਲੋ ਪੈਸੇ ਟੇਲਾ ਤੋ ਕੁਝ ਮਿਲਦਾ ਲੈ ਲੋ ਮੈਂ ਤਾਂ ਬਾਅਦ ਵੋਟਾ ਤੁਸੀਂ ਪਾ ਦਿਓ ਬਸ ਵੋਟਾ ਲੀਡਰ ਨੂੰ ਪਾਣੀ ਆਰ ਕਿਹਨੂੰ ਪਾਣੀ ਹੈ ਸਭ ਤੋਂ ਪਹਿਲਾਂ ਕੀ ਵੀ ਜੇ ਨਾ ਕਮਰੇ ਸਰਮ ਸਭ ਤੋਂ ਪਹਿਲਾਂ ਜੀ ਮੈਂ ਹਾਂ ਜੀ ਸਭ ਤੋਂ ਪਹਿਲਾਂ ਮੈਂ ਜੀ ਜਦ ਵੀ ਕਿਤੇ ਮੇਰੀ ਇੰਟਰਵਿਊ ਹੋਗੀ ਮੈਂ ਰੱਬ ਦਾ ਨਾਮ ਲੈਣਾ ਕਿਉਂਕਿ ਮੈਂ ਰੱਬ ਨੂੰ ਮੰਨਣ ਵਾਲਾ ਬੰਦਾ ਮੈਂ ਸਿੱਧਾ ਸਦਾ ਬੰਦਾ ਵਾ ਮੇਰੇ ਦਿਮਾਗ 'ਚ ਕੋਈ ਚੋਰ ਕੋਈ ਸ਼ਤਾਨੀ ਇਦਾਂ ਦੀ ਨਹੀਂ ਹੈਗੀ ਪਹਿਲਾਂ ਮੈਂ ਰੱਬ ਦਾ ਨਾਮ ਲਾਉਂਗਾ ਜੀ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਜੈ ਪੀਮ ਜੈ ਪਰ ਜੈ ਵਾਲਮੀ ਕੀ ਹਰ ਹਰ ਵਾਲਮੀ ਕੀ ਤਨ ਤਨ ਕਿਸ਼ਿਦ ਗੁਰੂਕ ਸਾਧਗੁਰੂ ਭਾਰਤ ਔਰ ਹਲਲੂਇਆ ਗੌਸਪਾ ਖੁਜਣ ਵਾਲਾ ਤਾਲਾ ਸਭ ਨੂੰ ਖੁਜ ਸਕੇ ਤੂੰ ਹੀ ਨਰੰਕਾਰ ਮੈਂ ਤੇਰੀ ਸ਼ਰਨਾ ਮੈਨੂੰ ਬਖਸ਼ ਰ ਜਕਾਰਾ ਮੈਂ ਚਿੰਤਪੁਨੀ ਦਾ ਬੋਲ ਸਾਚੇ ਸਤਿਗੁਰੂ ਵਾਰ ਕੀ ਜੈ ਔਰ ਜਕਾਰਾ ਲਕਸ਼ਨ ਲੜ ਰਹੇ ਤੁਸੀਂ ਕੀ ਹੈ ਜਕਾਰਾ ਸਤਿਗੁਰੂ ਰਵੀਬਾਰਾ ਜਕਾਰਾ ਮਹਾਰਾਜ ਸਤਿਗੁਰੂ ਔਰ ਆਪਾਂ ਗੱਲ ਕਰੀਏ ਦੇਖੋ ਜੀ ਇਹ ਇਲੈਕਸ਼ਨ 12 ਨਸੀ ਤੋਂ ਅੰਮ੍ਰਿਤਸਰ ਤੋਂ ਜਰੰਦਰ ਤੋਂ ਤੇ ਲੁਧਿਆਣਾ ਤੋਂ ਇਹ ਸੀਟਾਂ ਸਾਡੀਆਂ ਪੱਕੀਆਂ ਹੋ ਚੁੱਕੀਆਂ ਨੇ ਤੇ ਬਹੁਤ ਵੱਡੇ ਐਲਾਨ ਦੇ ਨਾਲ ਆਪਾਂ ਜਿੱਤ ਕੇ ਦਿਖਾਵਾਂਗੇ ਔਰ ਜਿਹੜੇ ਜਿਹੜੇ ਬੰਦੇ ਖੜੇ ਆ ਸਾਡੇ ਸਾਹਮਣੇ ਸਾਨੂੰ ਮਾਤਾ ਜਿੰਦਪੁਨੀ ਦਾ ਆਸ਼ੀਰਵਾਦ ਆ ਜੀ ਉਹ ਸਾਡੇ ਸਾਹਮਣੇ ਬੁਰੇ ਤਰੀਕੇ ਨਾਲ ਹਾਰ ਲੰਗੇ ਪਰ ਇਹ ਵੱਡਾ ਐਲਾਨ ਆ ਕਿਉਂਕਿ ਅੱਜ ਮੈਂ ਅੰਮ੍ਰਿਤਸਰ ਦੇ ਵਿੱਚ ਪਹਿਲੀ ਵਾਰ ਉਦੋਂ ਆਸੀ ਜਦੋਂ 8 ਵਾਲੇ ਨਾਲ ਪੰਗਾ ਪਿਆ ਸੀਗਾ ਠੀਕ ਆ ਆ ਦੂਜੀ ਵਾਰੀ ਆ ਜੀ ਪਰ ਕਿਸੇ ਟਾਈਮ ਤੇ ਜੇ ਸਾਡੇ ਐਸੀ ਸਮਾਜ ਭਾਈਚਾਰੇ ਨੂੰ ਕੋਈ ਬੰਦਾ ਵੱਡਾ ਲੀਡਰ ਗਾਲਾਂ ਕੱਢਦਾ ਅੰਮ੍ਰਿਤਸਰ ਦੇ ਵਿੱਚ ਹੀ ਆ ਬੰਦਾ ਮੈਂ ਨਾਮ ਨਹੀਂ ਲਾਉਂਗਾ ਵਾ ਹੁਣ ਤੁਸੀਂ ਆਪ ਹੀ ਸਮਝ ਲੋਗੇ ਉਹ ਗਾਲਾਂ ਕੱਢ ਕੇ ਤੇ ਐਮਪੀ ਦੀ ਸੀਟ ਲੜਨਾ ਚਾਹੁੰਦਾ ਸਾਡੇ ਸਾਹਮਣੇ ਜਿੱਥੋਂ ਮੈਨੂੰ ਖੁੰਧਕਾਈ ਆ ਜਿੱਥੋਂ ਮੈਨੂੰ ਐਸਸੀ ਸਮਾਜ ਭਾਈਚਾਰੇ ਨੂੰ ਗਾਲਾਂ ਕੱਢ ਕੇ ਹੈ ਤੂੰ ਸ਼ਰਿਆਮ ਗਾਲਾਂ ਕੱਢ ਕੇ ਜਿਹਦੇ ਨੂੰ ਗਾਲਾਂ ਕੱਢੀਆਂ ਗਈਆਂ ਜੀ ਮੈਂ ਮੈਂ ਨਾਮ ਨਹੀਂ ਦੱਸਦਾ ਜੀ ਨਹੀਂ ਥੋੜਾ ਦੱਸੋ ਨਾ ਲੋਕਾਂ ਨੂੰ ਪਤਾ ਲੱਗੇ ਕਲੀਅਰ ਲੋਕੀ ਬੋਰਡ ਪੜ੍ਹਣਗੇ ਤੁਹਾਨੂੰ ਲੋਕੀ ਤਾਂ ਪੜ੍ਹਨ ਪਾਉਣਗੇ ਕਿ ਮੇਰੇ ਐਸਸੀ ਪਾਸੀ ਭਾਈਚਾਰੇ ਨੂੰ ਗਾਲਾਂ ਕੱਢੀਆਂ ਗਈਆਂ ਅੱਜ ਮੈਂ ਅੰਮ੍ਰਿਤਸਰ ਦੇ ਵਿੱਚ ਪਹੁੰਚ ਤੇ ਮੈਂ ਖੁੱਲ ਕੇ ਵਿਰੋਧ ਉਸ ਬੰਦੇ ਦਾ ਕਰੂੰਗਾ ਇਲੈਕਸ਼ਨ ਦੇ ਵਿੱਚ ਉਹਦੀਆਂ ਮੈਂ ਪੁੱਛਾਂ ਛਲੀਆਂ ਦਾਣੇ ਗੁੱਡੀਆਂ ਕੀ ਕੁਛ ਮੈਂ ਕਰਦਾ ਵਾਂ ਇਹ ਹੁਣ ਤੁਹਾਨੂੰ ਅੰਮ੍ਰਿਤਸਰ ਜੀ ਪਤਾ ਲੱਗੇਗਾ ਕਿਉਂਕਿ ਕਿਤੋਂ ਇਲੈਕਸ਼ਨ ਖੜੇ ਹੋ ਰਹੇ ਹੋ ਮੈਂ ਵਾਰਾਨਸੀ મોદી ਦੇ ਸਾਹਮਣੇ ਜੀ ਅੱਛਾ મોદી ਸਾਹਿਬ ਦੇ ਸਾਹਮਣੇ ਦੇਖੋ ਜੇ ਉਹ ਰਾਜਾ ਵਾ ਨਾ ਉਹ ਰਾਜਾ ਕਾਦਾ ਵਾ ਜਦੋਂ ਸਾਹਮਣੇ ਕੋ ਪ੍ਰਜਾ ਨਾ ਖੜੀ ਹੋਈ ਇੱਥੇ ਮੰਨ ਮਰਜ਼ੀ ਦਾ ਮਾਲਕ ਹੋ ਗਿਆ ਨਾ ਉਹ ਲੋਕੀ ਕਹਿੰਦੇ ਫਾਰਮ ਲੈਂਦੇ ਸੱਤ ਇੱਥੇ ਇੱਥੇ ਬੰਦੇ ਉਹਦੇ ਸਾਹਮਣੇ ਫਾਰਮ ਵਾਪਸ ਲਈ ਜਾਂਦੇ ਪਿਆ ਤੂੰ ਉਹਦੇ ਸਾਹਮਣੇ ਖੜਾ ਹੁੰਦਾ ਉਹ ਰੱਬ ਨਹੀਂ ਹੈਗਾ ਸਾਨੂੰ ਹੱਕ ਵਾ ਸਾਡਾ ਪੁਰਪਕੰਡ ਸਾਡੇ ਨੂੰ ਡਾਕਟਰ ਪਿੰਡ ਦਾ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਹੱਕ ਦਿੱਤਾ ਇੱਕ ਰਿਕਸ਼ੇ ਚਲਾਣ ਵਾਲਾ ਵੀ ਇਲੈਕਸ਼ਨ ਲੜ ਸਕਦਾ ਵਾ ਔਰ ਜਿਹੜਾ ਬੰਦਾ ਸਾਡੇ ਐਸਸੀ ਸਮਾਜ ਨੂੰ ਗਾਲਾਂ ਕੱਢਦਾ ਅੱਜ ਉਹਦਾ ਖੁੱਲ ਕੇ ਵਿਰੋਧ ਕਰੂੰਗਾ ਮੈਂ ਡੱਟ ਕੇ ਅੰਮ੍ਰਿਤਸਰ ਪਹੁੰਚੇ ਅੰਮ੍ਰਿਤਸਰ ਕੀ ਵਿਜ਼ਨ ਹੈਗਾ ਉਹਦਾ ਹਾਂਜੀ ਅੰਮ੍ਰਿਤਸਰ ਤੋਂ ਮੇਰੀ ਵਾਇਲ ਖੜੀ ਹੋਗੀ ਅੱਛਾ 12 ਨਸੀ ਤੋਂ ਮੈਂ ਖੜਾ ਹੋ ਰਿਹਾ ਜਲੰਧਰ ਤੋਂ ਮੈਂ ਖੜਾ ਹੋ ਰਿਹਾ ਤੇ ਲੁਧਿਆਣਾ ਤੋਂ ਭਾਬੀ ਚੁੰਮਿਆਂ ਵਾਲੀ ਅੱਛਾ ਇਹ ਸਾਰੇ ਫੇਰ ਗਰੁੱਪ ਕੱਟ ਪਾਜੀ ਫਿਰ ਕੀ ਹੈ ਆਪਣੀ ਟੀਮ ਹੈ ਸਾਡੇ ਬੰਦੇ ਆ ਪੁਰਕ ਜਿੱਥੇ ਹੰਸਰਾ ਜਹਾਂਸੀ ਖੜੇ ਹੋ ਰਿਹਾ ਪਾਜੀ ਤੇ ਅਨਮੋਲ ਪਾਜੀ ਖੜੇ ਹੋ ਰਿਹਾ ਉੱਥੇ ਮੇਰਾ ਬੱਪੂ ਚਾਹ ਵਾਲਾ ਖੜਾ ਹੋ ਰਿਹਾ ਕਿ ਜਿਹਦੀ ਚਾਹ ਦੀ ਦੁਕਾਨ ਆ ਰੇੜੀ ਰੱਖਦੀ ਆ ਜਿੱਥੇ ਹਾਂਜੀ ਇੱਥੇ ਵੀਰ ਅਪਨੀਰ ਵਾਲਾ ਵੀ ਖੜ ਗਿਆ ਤੁਹਾਡੇ ਸਾਹਮਣੇ ਜੀ ਉਹ ਵੀ ਹਾਰ ਜਾਏਗਾ ਦਾਵਾ ਸਾਡੇ ਸਾਹਮਣੇ ਕੋਈ ਨਹੀਂ ਟਿਕ ਸਕਦਾ ਇਹ ਗਰੰਟੀ ਆ ਜਾਓ ਜੇ ਸਾਡੇ ਸਾਹਮਣੇ ਕੋਈ ਟਿਕ ਗਿਆ ਅੱਬਲ ਤੇ ਜਿੰਨੇ ਟਿਕੇ ਸਾਰੇ ਹਾਰਨੇ ਸਾਡੇ ਸਾਹਮਣੇ ਜਿੰਨਾ ਅਸੀਂ ਆ ਮੈਂ ਕਹਿੰਦਾ ਵੀ ਜਦ ਵੱਡੇ ਵੱਡੇ ਲੀਡਰ ਪਾਰਟੀਆਂ ਬਦਲ ਸਕਦੇ ਆ ਤੇ VOTER SUPPORTER VOTA ਕਿਉਂ ਨਹੀਂ ਬਣ ਸਕਦੇ ਪਰ ਨੀ ਟੂ ਜੀ ਪਿਛਲੀ ਵਾਰੀ ਦੇਖੋ ਮੁੱਦੇ ਮੈਂ ਨਹੀਂ ਦੱਸਣੇ ਜੀ ਉਹ ਲੋਕਾਂ ਦੇ ਮੁੱਦੇ ਨਹੀਂ ਬੱਸੋਗੇ ਤਾਂ ਕਿੱਦਾਂ ਵੋਟ ਪਾਉਣਗੇ ਲੋਕਾਂ ਨੂੰ ਮੈਂ ਪਹਿਲਾਂ ਰੁਕੋ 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 ਥੇਕੋ ਪਿਆਰ ਕੀਤਾ ਦੇ ਦਿੰਦੇ ਆਓ ਕਰਦੇ ਆਓ ਮੈਂ ਸ਼ਹਿਰ ਘੁੰਮਾਂਗਾ ਇੱਥੇ ਦੇ ਨਸ਼ੇ ਦੇ ਮੁੱਦੇ ਕਾਰੋਬਾਰ ਦੇ ਮੁੱਦੇ ਜੋ ਵੀ ਆ ਉਹ ਤਾਂ ਮੈਨੂੰ ਪਤਾ ਹੀ ਆ ਬਾਕੀ ਮੁੰਡੇ ਡੰਪ ਦੇ ਜਿਦੋਂ ਰੇਤੋਂ ਡੰਪ ਕਿੱਥੇ ਆ ਕੂੜੇ ਦਾ ਡੰਬ ਕਿੱਥੇ ਆ ਕੀ ਪ੍ਰੋਬਲਮ ਆ ਰਹੀ ਆ ਕੀ ਇੱਥੇ ਜਿੱਥੇ ਆਪਾਂ ਰੇਲਵੇ ਸਟੇਸ਼ਨ ਦੇ ਤੋਂ ਬਾਹਰ ਨਿਕਲਦੇ ਆ ਉਥੇ ਚਾਹ ਵਾਲੇ 120 ਰੁਪਏ ਦਾ ਕੱਪ ਚਾਹ ਲਾ ਦਿੰਦੇ ਭਈਆਂ ਨੂੰ ਯਾਰ ਕਮਾਲ ਹੋ ਯਾਰ ਇਹ ਸਾਡਾ ਦੇਸ਼ ਹੈ ਕਿ ਕੀ ਹੈ ਪੰਜਾਬੀਆਂ ਸੇ ਭਈਆਂ ਤੇ ਖੜਨਾ ਤੈ ਮੈਂ ਗੱਲ ਕਰਦੇ ਆ ਭਾਈ ਰੇਲਵੇ ਚ ਮੈਂ ਮੂੰਹ ਤੇ ਰਮਾਲ ਬੰਨਿਆ ਮੈਂ ਇੱਕ ਚਾਹ ਦਾ ਕੱਪ ਖੜਿਆ ਕਹਿੰਦਾ 120 ਰੁਪਏ ਦਾ ਮੈਂ ਕਹਾ ਵਾਹ ਹੋ ਰੁਪਏ ਨਹੀਂ ਰੰਗ ਵੇਖਣੇ ਕਹਿੰਦਾ ਮੈਂ ਕਹਾ ਯਾਰ ਮੈਂ ਰਮਾਲ ਬੰਨਿਆ ਮੈਨੂੰ ਅੱਗੇ ਵੀ ਕਾਟੋ ਵਾਲੇ ਨੂੰ ਟੱਸੀ ਕਿ ਤੂੰ ਲੁੱਟਣਾ ਨਾ ਪਿਆ ਮੈਂ ਕਹਾ ਵੀ ਜੀ ਇਹ ਆ ਹੋਵੇ ਤੇ ਪੈਸੇ ਪਰ ਮੈਂ ਇਦਾਂ ਦਾ ਆਪਣਾ ਮਾਨ ਨਹੀਂ ਵੇਚੂਗਾ ਕਿਉਂਕਿ ਇੱਕ ਵੋਟਰਾਂ ਦਾ ਇਮਾਨ ਹੁੰਦਾ ਤੁਸੀਂ ਪਿਛਲੀ ਉਹ ਬਟਨ ਦਬਦੇ ਆ ਉਹ ਵਰਕਰ ਜਿਹੜੇ ਮਿਹਨਤ ਕਰਦੇ ਮਰ ਜਾਂਦੇ ਆ ਤੇ ਵੱਡੇ ਲੀਡਰ ਪਾਰਟੀਆਂ ਬਦਲਣ ਲੱਗਿਆ ਪਰ ਰਾਤੋ ਰਾਤ ਦੀ 50 ਕਰੋੜ 100 ਕਰੋੜ ਦਾ ਚਕਮਾ ਜਿਹੜਾ ਦੇ ਦਿੰਦੇ ਆ ਤੇ ਮੈਂ ਹੁਣ ਵੋਟਰਾਂ ਨੂੰ ਕਹਿਣ ਦੇ ਜਾਂਦਾ ਵੀ ਜਿੱਧਰੋਂ ਮਿਲਦੇ ਆ ਮਾਲ ਮੱਤਾ ਲੈ ਲਓ ਪੈਸੇ ਢੇਲਾ ਕੋਈ ਕੁਝ ਮਿਲਦਾ ਲੈ ਲਓ ਲੈਟ ਤੋਂ ਬਾਅਦ ਵੋਟਾ ਤੁਸੀਂ ਪਾ ਦੋ ਬਸ ਕਿ ਨੇਡੂ ਨੂੰ ਪਾ ਦੋ ਬੋਟਾ ਲੀਡਰ ਬਣਿਆ ਹਰ ਕਿਨੇ ਪਾਣੀਆ ਨਹੀਂ ਨੇਡੂ ਵੀ ਹੋਰ ਕੋ ਬੰਦਾ ਜੀ ਸਾਹਮਣੇ ਆ ਗਿਆ ਇੱਕ ਵਾਰੀ ਤੁਸੀਂ ਖੜੇ ਸੀ ਕਿੰਨੀਆਂ ਵੋਟਾਂ ਘਰਦੀਆਂ ਵੋਟਾਂ ਵੀ ਘਰਦੀਆਂ ਵੋਟਾਂ ਕਿੰਨੇ ਵੀ ਬਹੁਤ ਥੋੜਾ ਜੀ ਲੱਖਾਂ ਰੁਪਏ ਬਰਜੜਾ ਦੇ ਨੇਡੂ ਜੀ ਚੋਣ ਨਿਸ਼ਾਨ ਕੀ ਹੈ ਦੇਖੋ ਚੋਣ ਨਿਸ਼ਾਨ ਤੇ ਲੋਕਾਂ ਦੇਖਾ ਜੀ अच्छा सरकार सरकार ने जो निशान है लोगों को बताऊंगा मैं जाके मैं भाई साहब जी सामने बैठे पूरा संदर्भ कर रहे हैं नीटू इधर नीटू जी पिछली बारी ਤੁਸੀਂ ਖੜੇ ਸੀ ਕਿੰਨੀਆਂ ਵੋਟਾਂ ਕਰਦੀਆਂ ਵੋਟਾਂ ਪਈਆਂ ਸੀ ਦੇਖੋ ਪਿਛਲੀ ਵਾਰ ਛੱਡੋ 4599 ਵੋਟਾਂ ਪਈਆਂ 67 ਦੀਆਂ ਪਈਆਂ ਸੀਗਾ ਨਾ ਮੈਂ ਕੋਈ दारू ਵੰਡੀ ਸੀ ਨਾ ਮੈਂ ਕੋਈ ਵੰਡਿਆ ਸੀਗਾ ਸੱਚਾਈ ਦੇ ਵੋਟਾਂ ਜੀ ਕਿੰਨੀਆਂ ਵੋਟਾਂ ਪਈਆਂ ਟੋਟਲ ਜੀ ਇੱਕ ਇੰਟਰਵਿਊ ਹੋਈ ਔਰ ਵਿੱਚ ਤੁਸੀਂ ਕਹੇ ਸੀ 30 ਤੋਂ 35 ਹਜ਼ਾਰ ਮੇਰਾ ਬਜਟ ਹੈ ਉਹਨੂੰ ਲੈ ਕੇ ਚੱਲਾਂਗੇ ਹੁਣ ਵੱਧ ਗਿਆ ਹੁਣ ਵੱਧ ਗਿਆ ਹੁਣ ਕਿੰਨਾ ਹੋ ਗਿਆ ਜੀ 1 ਲੱਖ ਰੁਪਏ 1 ਲੱਖ ਰੁਪਏ ਵਧਿਆ ਜੋ ਚਾਰਜ ਕਲੈਕਸ਼ਨ ਲੈਂਦੇ ਪਾਜੀ ਚਾਰ ਜਗ੍ਹਾ ਇਲੈਕਸ਼ਨ ਲੰਨੇ ਆ ਚਾਰਾਂ ਜਗ੍ਹਾ ਦਾ ਬਜਟ ਨਹੀਂ ਵਜੂਗਾ ਇੱਕ ਜਗ੍ਹਾ 50 ਹਜ਼ਾਰ ਰੁਪਏ ਲਾਓ ਇਹ ਪਾਜੀ ਕਮੇਟੀ ਚੱਕੀ ਮੈਂ 90 ਹਜ਼ਾਰ ਰੁਪਏ ਘੱਟ 10 ਹਜ਼ਾਰ ਰੁਪਏ ਘੱਟ 90 ਹਜ਼ਾਰ ਰੁਪਏ ਪੂਰਾ ਕੀਤਾ ਮੈਂ ਦਾ 10 ਹਜ਼ਾਰ ਲੋਕਾਂ ਕੋਲੋਂ ਮੈਂ ਪੂਰਾ ਕਰਕੇ ਫਿਰ ਮੈਂ ਲੋਕਾਂ ਕੋਲੋਂ ਫੰਡ ਮੰਗ ਰਿਹਾ ਹਾਂ ਤੁਹਾਡੇ ਮੁੱਦੇ ਕੀ ਨੇ ਸਭ ਤੋਂ ਵੱਡੀ ਗੱਲ ਹੈ ਕਿ ਮੋਦੀ ਦੇ ਸਾਹਮਣੇ ਮੋਦੀ ਸਾਹਿਬ ਦੇ ਸਾਹਮਣੇ ਖੜੇ ਹੋਣਾ ਬੜੀ ਹਿੰਮਤ ਦੀ ਗੱਲ ਆ ਕਿਸੇ ਕੋਈ ਨਾ ਦਮ ਨਹੀਂ ਹੈਗਾ ਕਿਸੇ ਪਾਰਟੀ ਤੋਂ ਦਮ ਨਹੀਂ ਮੇਰੇ ਤੋਂ ਦਮੂ ਮੈਂ ਖੜਾ ਹਾਂ ਨੇੜੇ ਲੱਖ ਲੱਖ ਸਵਾਲ ਨੇੜੇ ਲੱਖ ਲੱਖ ਸਵਾਲ ਮੁੱਦੇ ਕੀ ਨੇ ਮੁੱਦੇ ਦੇ ਦੱਸਾਂਗੇ ਹਮਲਾਉਣ ਤੋਂ ਮੈਨੂੰ ਮਾਰਾ ਜਾ ਅੱਜ ਹੀ ਆ ਨਾ ਜੇ ਮੈਂ ਆਇਆ ਪਹਿਲੇ ਦਿਨ ਤੇ ਆਇਆ ਮੈਂ ਪਹਿਲੇ ਦਿਨ ਹਮਲਾਉਣ ਤੋਂ ਸ਼ਹੀਦਾਂ ਦੇ ਮੱਥਾ ਟੇਕ ਲਾਂਦੋ ਫਿਰ ਆਪਾਂ ਝੰਡਾ ਚਾੜ੍ਹ ਦੇਣਾ ਜੀ ਬਹਿ ਜਾਣਾ ਫਿਰ ਹੀਰੇ ਹੀਰੇ ਲਸਲਾ ਸਵਾਰ ਫਿਰ ਆ ਪਨੀਰ ਵਾਲਾ ਵੀ ਖੜਾ ਅੰਮ੍ਰਿਤਸਰ ਤੋਂ ਕੀ ਕੰਪੀਟੀਸ਼ਨ ਰਵੇ ਕੱਟੜਾ ਉਹ ਹੀਰੇ ਨੂੰ ਵੋਟਾਂ ਨਹੀਂ ਪੈਣੀਆਂ ਕਾਰਨ ਕੀ ਆ ਪੰਜ ਹੀ ਪੈਣੀਆਂ ਉਹਨੂੰ ਵੀ ਇਹ ਤੁਹਾਡੇ ਵਾਲਾ ਯਾਰ ਮੇਰੇ ਤੋਂ ਵੀ ਮਾੜਾ ਹਾਲਾਤ ਹੋਣਾ ਹੀ ਦਾ ਜੋ ਹੀਰਾ ਪਨੀਰ ਦਾ ਮਹਿੰਗਾ ਪਨੀਰ ਹੁੰਦਾ ਤਾਂ ਕਰਕੇ ਚਲੋ ਠੀਕ ਆ